Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਦੇ ਨਾਲ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਸ਼ੁਕਰੀਆ।
ਤਾਂ ਸ਼ੁਰੂਆਤ ਕਰਦੇ ਹਾਂ, ਸ਼੍ਰੋਮਣੀ akali dal ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਕੀ ਚਰਚਾਵਾਂ, ਕਿਹੜੇ ਮੁੱਦੇ ਤੇ ਗੱਲ ਹੋਈ ਹੈ, ਇਹਦੇ ਇੱਥੇ ਵੀ ਗੱਲ ਕਰਾਂਗੇ। ਪਰ ਇਹਦੇ ਨਾਲ ਇੱਕ ਸਵਾਲ ਹੋਰ ਵੀ ਹੈ ਵੀ ਜਿਹੜੇ ਆਗੂ ਜਾਂ ਜਿਹੜੇ ਆਗੂ ਸਿਧਾਂਤ ਦੀ ਗੱਲ ਕਰਦੇ ਨੇ ਉੱਥੇ ਮੌਜੂਦ ਨਹੀਂ ਸੀਗੇ, ਕਿ ਉਹਨਾਂ ਦੀ ਆਪਸ ਦੇ ਵਿੱਚ ਕੋਈ ਸਰਗਰਮੀਆਂ ਚੱਲ ਰਹੀਆਂ ਨੇ?
ਅ ਦੇਖੋ, ਇਹ ਤੁਹਾਡਾ ਸਵਾਲ ਜਿਹੜਾ ਨਵੀਂ ਉਹਦੇ ਨਾਲ ਜੁੜਿਆ ਹੋਇਆ, ਕਿਉਂਕਿ ਕੋਰ ਕਮੇਟੀ ਦੀ ਮੀਟਿੰਗ ਜੋ ਚਰਚਾਵਾਂ ਹੋਈਆਂ ਨੇ ਜਾਂ ਜਿਹੜੇ ਮੁੱਦਿਆਂ ਤੇ ਗੱਲਬਾਤ ਹੋਈ ਹੈ akali dal ਦੀ, ਉਹ ਬਹੁਤਾ ਕੁਝ ਲੋਕਾਂ 'ਚ ਆ ਚੁੱਕਿਆ।
ਹੂੰ ਜੀ
ਪਰ ਆ ਜਿਹੜਾ ਤੁਸੀਂ ਸਵਾਲ ਕੀਤਾ ਹੈ, ਨਵੀਂ ਜਾਣਕਾਰੀ ਹੈ।
ਹੂੰ
ਤੁਹਾਨੂੰ ਇੱਕ ਗੱਲ ਤਾਂ ਦੱਸ ਦਈਏ ਕਿ ਇਹ ਖਬਰ ਤਾਂ ਪੱਕੀ ਹੈ ਬਈ ਜਿਹੜੇ ਕੋਰ ਕਮੇਟੀ ਦੀ ਮੀਟਿੰਗ 'ਚ ਨਹੀਂ ਗਏ, ਚਾਹੇ ਉਹ ਢੀਂਡਸਾ ਪਰਿਵਾਰ ਹੈ ਜਾਂ ਵਿਧਾਇਕ ਮਨਪ੍ਰੀਤ ਸਿੰਘ Ayali ਨੇ ਜਾਂ ਹੋਰ ਵੀ ਜਿਹੜੇ ਕਈ ਚਿਹਰੇ ਨੇ।
ਹੂੰ ਜੀ।
ਜੇ ਗੱਲ ਕਰ ਲਈਏ ਤਾਂ ਕੋਰ ਕਮੇਟੀ ਦੀ ਮੀਟਿੰਗ 'ਚ ਗੱਲ ਕਰਨ ਵਾਲੇ ਝੁੰਦਾ ਕਮੇਟੀ ਦੀ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਨੇ, ਇਹ ਸਾਰੇ ਜਿਹੜੇ ਆਗੂ ਨੇ, ਹੋਰ ਵੀ ਕਈ ਆਗੂ, ਉਹਨਾਂ ਨੇ ਸਿਰ ਤਾਂ ਜੋੜ ਲਏ ਨੇ, ਮੀਟਿੰਗਾਂ ਵੀ ਸ਼ੁਰੂ ਹੋ ਗਈਆਂ ਨੇ, ਇਹ ਗੱਲ ਤਾਂ ਪੱਕੀ ਹੈ।
ਹੂੰ ਜੀ,
ਪਰ ਉਸ ਤੋਂ ਪਹਿਲਾਂ ਇਹਦੇ ਬਾਰੇ ਆਪਾਂ ਵਿਸਥਾਰ 'ਚ ਗੱਲਬਾਤ ਕਰੀਏ ਤਾਂ ਕੋਰ ਕਮੇਟੀ ਦੀ ਮੀਟਿੰਗ ਜਿਹੜੀ akali dal ਦੀ ਹੋਈ ਆ, ਉਹ 'ਚ ਜਿੱਥੇ akali dal ਦੀ ਹਾਰ ਲੋਕ ਸਭਾ ਚੋਣਾਂ ਜਿਹੜੀ ਨਮੋਸ਼ੀਜਨਕ ਹਾਰ ਕਹਿ ਸਕਦੇ ਹਾਂ ਹੋਈ ਹੈ, ਅਠਾਰਾਂ ਤੋਂ ਵੀ ਤੇਰਾਂ ਪ੍ਰਤੀਸ਼ਤ ਤੇ ਆ ਗਿਆ ਵੋਟ ਬੈਂਕ, ਉਹਦੇ ਬਾਰੇ ਮੰਥਨ ਕਰਨ ਦੇ ਨਾਲ ਨਾਲ ਜਾਂ ਸਭਾ ਪੜਚੋਲ ਕਰਨ ਦੇ ਨਾਲ ਨਾਲ ਕੋਰ ਕਮੇਟੀ ਦੀ ਮੀਟਿੰਗ 'ਚ ਬਹੁਤਾ ਕੁਛ ਜਿਹੜਾ akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਪਾਰਟੀ 'ਚੋਂ ਚੈਲੰਜ ਉੱਠ ਰਹੇ ਆ, ਜਾਂ ਝੁੰਦਾ ਕਮੇਟੀ ਦੀ ਰਿਪੋਰਟ 'ਚ ਲੀਡਰਸ਼ਿਪ ਨੂੰ ਜਿਹੜੀ ਬਦਲਣ ਦੀ ਗੱਲ ਹੋਈ ਹੈ, ਉਹ 'ਤੇ ਜ਼ਿਆਦਾ ਚਰਚਾ ਹੋਈ ਹੈ, ਜਾਂ ਪਾਰਟੀ ਦੀਆਂ ਜਿਹੜੀਆਂ ਅੰਦਰੂਨੀ ਪਾਰਟੀ ਪ੍ਰਧਾਨ ਦੇ ਖਿਲਾਫ ਹੀ ਕਹਿ ਲਈਏ ਸਿੱਧੇ ਰੂਪ 'ਚ ਵਿਰੋਧੀ ਸੁਰਾਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਥੰਮਿਆ ਜਾਵੇ, ਉਹਨਾਂ ਨੂੰ ਕਿਸ ਤਰ੍ਹਾਂ ਟਿਕਾਇਆ ਜਾਵੇ, ਜਾਂ ਉਹਨਾਂ ਨੂੰ ਕਿਸ ਤਰ੍ਹਾਂ ਦੀ ਚੇਤਾਵਨੀ ਦੇ ਕੇ ਇੱਕ ਨਵੀਂ ਅਨੁਸ਼ਾਸਨੀ ਕਮੇਟੀ ਵੀ ਬਣਾਉਣ ਦੀ ਗੱਲ ਹੋਈ ਹੈ।
ਜੀ, ਹੂੰ ਬਿਲਕੁਲ, ਹੂੰ ਬਿਲਕੁਲ ਬਿਲਕੁਲ, ਹੂੰ
ਇੱਕ ਇੱਕ ਚੇਤਾਵਨੀ ਹੈ ਵੀ ਜਾਂ ਤਾਂ ਚੁੱਪ ਹੋ ਜਾਓ ਤੇ ਨਹੀਂ ਫਿਰ ਕਾਰਵਾਈ ਲਈ ਤਿਆਰ ਰਹੋ।
ਹੂੰ
ਇਹ 'ਤੇ ਜ਼ਿਆਦਾ ਗੱਲਬਾਤ ਹੋਈ ਹੈ। ਭਾਵੇਂ ਗੱਲਬਾਤਾਂ ਤਾਂ ਵਿਧੀ ਵਿਧਾਨ ਦੀ ਵੀ ਗੱਲਬਾਤ ਹੋਈ ਹੈ।
ਹੂੰ
ਇਹ ਵੀ ਸਵਾਲ ਉੱਠਿਆ ਕਿ ਚੋਣਾਂ ਦੇ ਦੌਰਾਨ ਹੀ ਜਿਹੜੇ ਹੈਗੇ ਨੇ ਕੈਰੋਂ ਸਾਹਿਬ, ਉਹਨਾਂ ਨੂੰ ਇੱਕੋ ਦਮ ਕਿਉਂ ਹਟਾ ਦਿੱਤਾ ਗਿਆ?
ਜੀ ਹੂੰ
ਉਹਨਾਂ ਨੂੰ ਹਟਾਉਣ ਲਈ, ਪਾਰਟੀ ਚੋਂ ਕੱਢਣ ਲਈ ਪਾਰਟੀ ਦਾ ਜਿਹੜੇ ਵਿਧੀ ਵਿਧਾਨ ਹੈ ਉਹ ਨੂੰ ਕਿਉਂ ਨਹੀਂ ਅਪਣਾਇਆ ਗਿਆ? ਉਹਦੇ ਜਵਾਬ 'ਚ ਵੀ ਸੁਖਬੀਰ ਬਾਦਲ ਜਿਹੜੇ ਪਾਰਟੀ ਪ੍ਰਧਾਨ ਨੇ, ਉਹਨਾਂ ਨੇ ਸਪਸ਼ਟ ਕੀਤਾ ਕਿ ਮੌਕੇ 'ਤੇ ਹਾਲਾਤ ਇੱਦਾਂ ਦੇ ਬਣੇ ਜਾਂ ਲੋੜ ਇੱਦਾਂ ਪੈ ਗਈ ਕਿ ਉਹਨਾਂ ਨੂੰ ਇਹ ਫੈਸਲਾ ਲੈਣਾ ਪਿਆ।
ਹੂੰ
ਖੈਰ, ਹੋਰ ਵੀ ਕਈ ਚਰਚਾਵਾਂ ਹੋਈਆਂ ਨੇ, ਜਿਸ ਤਰ੍ਹਾਂ ਵਡਾਲਾ ਸਾਹਿਬ ਨੇ, ਉਹਨਾਂ ਨੇ ਝੁੰਦਾ ਕਮੇਟੀ ਦੀ ਰਿਪੋਰਟ ਦੀ ਵੀ ਗੱਲ ਕੀਤੀ ਹੈ, ਜਾਂ ਇੱਥੋਂ ਤੱਕ ਹੈ ਕਿ ਭਾਵੇਂ ਬਹੁਤਾ ਇਹ ਗੱਲ ਕਰ ਲਈਏ ਕਿ ਬਹੁਤੇ ਚਿਹਰੇ ਜਿਹੜੇ akali dal ਦੇ ਨੇ, ਚਾਹੇ ਉਹ 'ਚ ਆਪਣੇ ਪ੍ਰੇਮ ਸਿੰਘ ਚੰਦੂ ਮਾਜਰਾ ਨੇ, ਜਿਹੜੇ ਵੱਡੇ ਲੀਡਰ ਨੇ, ਉਹ ਬਾਹਰ ਤਾਂ ਗੱਲਾਂ ਕਰਦੇ ਨੇ,
ਹੂੰ ਜੀ ਹੂੰ ਹੂੰ
ਜਦੋਂ ਮੀਟਿੰਗ ਹੁੰਦੀ ਹੈ ਜਾਂ ਸੁਖਬੀਰ ਸਿੰਘ ਬਾਦਲ ਨਾਲ ਸਾਹਮਣਾ ਹੁੰਦਾ, ਆਹਮੋ ਸਾਹਮਣੇ ਹੁੰਦਾ, ਤਾਂ ਬਹੁਤੇ ਲੀਡਰ ਜਿਹੜੇ ਆ ਉਹਨਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਨਹੀਂ ਸਕਦੇ।
ਹੂੰ ਹੂੰ ਹੂੰ
ਬਾਹਰ ਜ਼ਰੂਰ ਗੱਲਾਂ ਕਰ ਲੈਂਦੇ ਨੇ, ਜਾਂ ਜਿੱਤੇ ਕਹਿ ਲਓ ਵੀ ਪਿੱਠ ਪਿੱਛੇ ਜ਼ਰੂਰ ਗੱਲਾਂ ਕਰ ਲੈਂਦੇ ਨੇ, ਪਰ ਮੂਹਰੇ ਸਾਹਮਣੇ ਜਾ ਕੇ ਜੁਰਤ ਨਹੀਂ ਕਰਦੇ।
ਹੂੰ
ਔਰ ਮੀਟਿੰਗ, ਕੋਰ ਕਮੇਟੀ ਦੀ ਮੀਟਿੰਗ 'ਚ ਜਿਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ, ਔਰ ਉਹ 'ਚ ਬਹੁਤਾ ਕੁਛ ਇਹੀ ਹੋਇਆ ਕਿ ਜਿਹੜਾ akali dal ਨੂੰ ਕਿਸ ਤਰ੍ਹਾਂ ਉਭਾਰਿਆ ਜਾਵੇ। ਖਾਸ ਕਰ ਸਭ ਤੋਂ ਵੱਡੀ ਗੱਲ ਹੋਈ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪ੍ਰਧਾਨਗੀ ਹੈ ਉਹ ਕਾਇਮ ਰਹਿ ਸਕੇ।
ਬਿਲਕੁਲ।
ਔਰ ਬਹੁਤੇ ਜਿਹੜੇ ਆਗੂ ਨੇ ਉਹਨਾਂ ਨੇ ਉਹਨਾਂ ਦੀ ਉਹਨੂੰ ਉਹਨਾਂ ਦੀ ਸਮਰੱਥਾ ਨੂੰ ਜਾਂ ਉਹਨਾਂ ਦੀ ਪਹੁੰਚ ਨੂੰ ਜਾਂ ਅਪਰੋਚ ਨੂੰ ਜਾਂ ਮਜ਼ਬੂਤ ਕਰਨ ਲਈ ਜਾਂ ਉਹਨਾਂ ਦੀ ਉਹ ਬਣਾਈ ਰੱਖਣ ਲਈ, ਪ੍ਰਧਾਨਗੀ ਕਾਇਮ ਰੱਖਣ ਲਈ ਜਿਹੜੀ ਹੈ ਉਹ ਅੰਦਰ ਖਾਤੇ ਜਿਹੜੀ ਰਣਨੀਤੀ ਕਹਿ ਲਓ ਉਹੀ ਅਪਣਾਈ ਹੈ, ਜਾਂ ਉਹ ਜਿਹੜੇ ਵਿਰੋਧ 'ਚ ਉੱਠਦੀਆਂ ਆਵਾਜ਼ਾਂ ਨੇ ਉਹਨਾਂ ਨੂੰ ਥੰਮਣ ਲਈ ਇੱਕ ਇਸ਼ਾਰਾ ਵੀ ਕੀਤਾ।
ਹੂੰ ਹੂੰ ਕਈ ਲੀਡਰ ਕਹਿੰਦੇ ਵੀ ਨਜ਼ਰ ਆਇਆ ਵੀ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਨੇ ਪਾਰਟੀ ਦੇ, ਤਾਂ ਪ੍ਰਧਾਨ ਦੇ ਨਾਲ ਖੜਨਾ ਵੀ ਚਾਹੀਦਾ ਇਸ ਮੌਕੇ ਤੇ।
ਨਹੀਂ, ਦੇਖੋ, ਇਹ ਤਾਂ ਗੱਲ ਹੈਗੀ ਹੈ ਪ੍ਰਧਾਨਗੀ ਉਹ ਉਹ ਅਸਲ 'ਚ ਨਾ ਬਹੁਤਾ ਕੁਛ ਜਿਹੜਾ ਮਤਲਬ ਕਮੇਟੀਆਂ ਦੀਆਂ ਮੀਟਿੰਗਾਂ ਹੁੰਦੀਆਂ ਨੇ ਜਿਹੜੀਆਂ, ਇਹ ਉਹ 'ਚ ਬਹੁਤਾ ਕੁਛ ਪਹਿਲਾਂ ਹੀ ਮਿੱਥਿਆ ਹੁੰਦਾ ਵੀ ਤੁਸੀਂ ਆਹ ਬੋਲਣਾ, ਆਹ ਬੰਦੇ ਨੇ ਆਹ ਗੱਲ ਕਰਨੀ ਹੈ, ਥੋੜ੍ਹਾ ਥੋੜ੍ਹਾ ਅੰਦਰੋਂ ਵਿਰੋਧ ਵੀ ਦਿਖਾਉਣਾ, ਮਤਲਬ ਬਹੁਤਾ ਕੁਛ ਇਹ ਮਿੱਥਿਆ ਹੀ ਹੁੰਦਾ ਅਤੇ ਉਹ ਇੱਕ ਫਿਲਮ ਦੇ ਰੂਪ 'ਚ ਹੀ ਲੋਕਾਂ ਸਾਹਮਣੇ ਚੱਲਦਾ।
ਹੂੰ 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 ਬਿਲਕੁਲ। ਹੂੰ
ਜਾਂ ਜਿਹੜਾ ਉਹਦਾ ਪ੍ਰੈਸ ਨੋਟ ਵੀ ਜਾਰੀ ਹੁੰਦਾ ਹੁੰਦਾ ਉਹ 'ਚ ਕੋਈ ਵਿਸਤਾਰ ਨਹੀਂ ਹੁੰਦਾ ਬਹੁਤਾ, ਉਹ 'ਚ ਇਹੀ ਹੁੰਦਾ ਵੀ ਤੁਸੀਂ ਮਤਲਬ ਕਮੇਟੀ ਦੀ ਮੀਟਿੰਗ ਹੋਈ, ਉਹ 'ਚ ਪਾਰਟੀ ਨੂੰ ਮਜ਼ਬੂਤ ਕਰਨ ਲਈ ਵਿਚਾਰਾਂ ਕੀਤੀਆਂ ਗਈਆਂ।
ਹੂੰ ਹੂੰ
ਜਾਂ ਪਹਿਲਾਂ ਤਾਂ ਇਹ ਵੀ ਹੁੰਦਾ ਸੀ ਕਿ ਜਿਹੜੇ ਕੋਰ ਕਮੇਟੀ ਨੇ ਜਿਹੜੇ ਅਧਿਕਾਰ ਨੇ ਸਾਰੇ ਉਹ ਪਾਰਟੀ ਪ੍ਰਧਾਨ ਨੂੰ ਸੌਂਪਤੇ ਕਿਸੇ ਵੀ ਮੁੱਦੇ 'ਤੇ, ਹੈ ਨਾ।
ਹੂੰ
ਅਤੇ ਇਹ 'ਚ ਜਿਹੜੀ ਇਹ ਰਣਨੀਤੀ ਹੈ, ਇਹ ਇਹ ਬਹੁਤਾ ਕੁਛ ਹੈ ਜਿਹੜਾ ਲੋਕਾਂ ਦਾ ਦੇ ਸਾਹਮਣੇ ਆ ਚੁੱਕਾ, ਜਿਹੜਾ ਕੋਰ ਕਮੇਟੀ ਦੀ ਮੀਟਿੰਗ 'ਚ ਹੋਇਆ ਜਾਂ ਬੀਬੀ ਜੰਗੀਰ ਕੌਰ ਜੋ ਬੋਲੇ ਨੇ, ਉਹ ਉਹ ਸਾਰਾ ਬਹੁਤਾ ਕੁਛ ਆ ਚੁੱਕਿਆ।
ਹੂੰ ਜੀ
ਕਹਿਣ ਦਾ ਭਾਵ ਹੈ ਆਪਾਂ ਜਿਹੜੀ ਤੁਸੀਂ ਨਵੀਂ ਗੱਲ ਕੀਤੀ ਹੈ ਉਹ 'ਤੇ ਆਈਏ ਤਾਂ ਉਹ 'ਚ ਇਹ ਗੱਲ ਪੱਕੀ ਹੈ ਕਿ ਇਹ ਜਿਹੜੇ ਵਿਰੋਧ 'ਚ ਖੜ੍ਹੇ ਆਗੂ ਆ ਜਾਂ ਸਿਧਾਂਤ ਦੀ ਗੱਲ ਕਰਨ ਵਾਲੇ ਆਗੂ ਆ ਜਾਂ ਝੁੰਦਾ ਕਮੇਟੀ ਦੀ ਰਿਪੋਰਟ ਨੂੰ ਲਾਗੂ ਕਰਨ ਲਈ ਆਵਾਜ਼ ਉਠਾਉਣ ਵਾਲੇ ਆਗੂ ਆ, ਉਹਨਾਂ ਦੀਆਂ ਮੀਟਿੰਗਾਂ ਜ਼ਰੂਰ ਹੋ ਰਹੀਆਂ ਨੇ।
ਹੂੰ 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 ਹੂੰ
ਔਰ ਇਹ ਵੀ ਪਤਾ ਲੱਗਾ ਕਿ ਉਹਨਾਂ ਦੀ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਵੀ ਜਲਦੀ ਇੱਕ ਉਹਨਾਂ ਨੇ ਇੱਕ ਹੋਰ ਮੀਟਿੰਗ ਰੱਖੀ ਹੈ, ਜਿਹ 'ਚ ਹੋ ਸਕਦਾ ਕੋਈ ਵੱਡਾ ਫੈਸਲਾ ਵੀ ਲੈ ਲੈਣ। ਇਹ ਨਵੀਂ ਜਾਣਕਾਰੀ ਹੈ, ਵੱਡੀ ਗੱਲ ਹੈ, ਔਰ ਮੇਰਾ ਖਿਆਲ ਹੈ ਦਰਸ਼ਕਾਂ ਲਈ ਵੀ ਇਹ ਨਵੀਂ ਜਾਣਕਾਰੀ ਹੋਊ, ਕਿਉਂਕਿ ਬਹੁਤੇ ਲੋਕਾਂ ਦੇ ਮਨਾਂ 'ਚ ਇਹ ਆ, ਆਪਣੇ ਵੀ ਸੀ, ਆਪਾਂ ਵੀ ਪਹਿਲਾਂ ਚਰਚਾ ਕੀਤੀ ਹੈ ਕਿ ਇਹ ਲੀਡਰ ਜਿਹੜੇ ਨੇ ਬੋਲ ਰਹੇ ਨੇ, ਚਾਹੇ ਉਹ ਮਨਪ੍ਰੀਤ ਸਿੰਘ Ayali ਹੈ ਜਾਂ ਢੀਂਡਸਾ ਸਾਹਿਬ ਨੇ ਜਾਂ ਹੋਰ ਵੀ ਕਈ ਚਿਹਰੇ ਨੇ, ਵੀ ਉਹ ਬੋਲ ਤਾਂ ਰਹੇ ਆ ਪਰ ਇੱਕ ਮੰਚ ਤੋਂ ਨਹੀਂ ਬੋਲ ਰਹੇ, ਇੱਕ ਮੁੱਠਤਾ ਨਾਲ ਨਹੀਂ ਗੱਲ ਕਰ ਰਹੇ।
ਵੱਡੀ ਗੱਲ ਹੈ। ਹੂੰ ਹੂੰ ਹੂੰ
ਹੁਣ ਇਹ ਗੱਲ ਜ਼ਰੂਰ ਨਵੀਂ ਹੈ ਕਿ ਉਹ ਸਿਰ ਵੀ ਜੋੜ ਰਹੇ ਨੇ, ਔਰ ਕੀ ਵੱਡਾ ਫੈਸਲਾ ਲੈਂਦੇ ਆ, ਜਿਸ ਤਰ੍ਹਾਂ ਦੀਆਂ ਅੰਦਰੋਂ ਚਰਚਾਵਾਂ ਬਾਹਰ ਆਈਆਂ ਨੇ, ਉਹ ਤਾਂ ਸਮਾਂ ਦੱਸੂਗਾ।
ਹੂੰ ਜੀ
ਪਰ ਵੱਡੀ ਗੱਲ ਇਹ ਆ ਕਿ ਬਾਦਲ ਪਰਿਵਾਰ ਦੇ ਵਿਰੋਧ 'ਚ ਅਕਾਲੀ ਦਲ 'ਚ ਬਹੁਤ ਵਾਰ ਸੁਰਾਂ ਉੱਠੀਆਂ ਨੇ, ਬੜੇ ਵਾਰੀ ਬੜੇ ਆਗੂਆਂ ਨੇ ਆ ਕੇ ਸਾਹਮਣੇ ਆ ਕੇ ਵੀ ਗੱਲਾਂ ਕੀਤੀਆਂ ਨੇ, ਪਰ ਉਹ ਇਸ ਤਰ੍ਹਾਂ ਜਿਵੇਂ ਕਹਿ ਲਓ ਬੈਕ ਫੁੱਟ ਤੇ ਧਕੇਲ ਦਿੱਤੇ ਗਏ, ਮੁੜ ਕੇ ਉੱਠੇ ਹੀ ਨਹੀਂ, ਲੱਭੇ ਹੀ ਨਹੀਂ ਉਹ ਲੀਡਰ।
ਹੂੰ ਬਿਲਕੁਲ।
ਤੇ ਇਸ ਵਾਰ ਕੀ ਇਹ ਜਿਹੜੇ ਚਿਹਰੇ ਨੇ ਜਿਹੜੇ ਬੋਲ ਰਹੇ ਨੇ ਜਾਂ ਸਿਧਾਂਤ ਦੀ ਗੱਲ ਕਰ ਰਹੇ ਨੇ, ਉਹ ਬਾਦਲ ਦਾ ਬਦਲ ਦੇ ਸਕਣਗੇ?
ਹੂੰ ਬਿਲਕੁਲ।
ਕਿਉਂਕਿ ਲੋਕਾਂ ਨੂੰ ਤਾਂ ਬਦਲ ਚਾਹੀਦਾ ਨਾ।
ਹੂੰ
ਜਿਹੜੇ ਅਕਾਲੀ ਵਰਕਰ ਨੇ, ਹੁਣ ਅਕਾਲੀ ਵਰਕਰਾਂ ਨੇ ਤਾਂ ਇੱਕ ਸੁਰ ਹੋ ਕੇ ਕਿੰਨੇ ਵਾਰੀ ਚਾਰ ਇਲੈਕਸ਼ਨਾਂ ਹੋ ਗਈਆਂ,
ਬਿਲਕੁਲ।
ਚਾਰਾਂ ਇਲੈਕਸ਼ਨਾਂ 'ਚ ਆਪਣਾ ਜਿਹੜਾ ਫਤਵਾ ਦੇ ਹੀ ਦਿੱਤਾ ਨਾ ਉਹਨਾਂ ਨੇ। ਤਾਂ ਪਾਰਟੀ ਪ੍ਰਧਾਨ ਦੀ ਗੱਲ ਜਿਹੜੀ ਝੁੰਦਾ ਕਮੇਟੀ ਆ ਉਹ 'ਚ ਵੀ ਇਹੀ ਗੱਲ ਹੋਈ ਆ ਨਾ ਵੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ ਉਹ ਬਦਲੀ ਜਾਵੇ।
ਹੂੰ
ਹੁਣ ਜਿਹੜੀ ਇਹ ਕੋਰ ਕਮੇਟੀ ਦੀ ਮੀਟਿੰਗ 'ਚ ਸਿਰਫ ਇਹ ਇਸ ਗੱਲ ਇਹ ਗੱਲ ਥੋਪ ਦਿੱਤੀ ਗਈ ਹੈ ਕਿ ਮੋਦੀ ਦੇ ਵਿਰੋਧ ਕਰਕੇ ਹੀ ਜਿਹੜੀ ਅਕਾਲੀ ਦਲ ਦੀ ਵੋਟ ਆ ਉਹ ਦੂਜੇ ਪਾਸੇ ਝੁਕਾਓ ਕਰ ਗਈ, ਵੀ ਮੋਦੀ ਨੂੰ ਹਰਾਉਣ ਲਈ।
ਹੂੰ ਹੂੰ
ਹਾਲਾਂਕਿ ਕਾਰਨ ਤਾਂ ਅੰਦਰੂਨੀ ਬਹੁਤ ਨੇ, ਇੱਥੋਂ ਤੱਕ ਕਿ ਜੇ ਗਰਾਊਂਡ ਲੈਵਲ 'ਤੇ ਜਾਈਏ ਤਾਂ ਬਹੁਤ ਸਾਰੇ ਲੀਡਰਾਂ ਨਾਲ ਜਦੋਂ ਤੁਸੀਂ ਗੱਲਬਾਤ ਕਰਦੇ ਹੋ ਤਾਂ ਉਹਨਾਂ ਨੇ ਇਹ ਵੀ ਦੱਸਿਆ ਬਈ ਅਸੀਂ ਤਾਂ ਇਸ ਵਾਰ ਚੇਤਾਵਨੀ ਦੇ ਦਿੱਤੀ ਬਈ ਸਾਥੋਂ ਆਪਦੀ ਬੇਇੱਜ਼ਤੀ ਨਹੀਂ ਕਰਾਈ ਜਾਂਦੀ, ਕਿਉਂਕਿ ਵੋਟ ਜਿਹੜੀ ਪਿੰਡਾਂ 'ਚ ਜੋ ਹਾਲਾਤ ਨੇ, ਜਾਂ ਜੇ ਪਿੰਡਾਂ ਦੀਆਂ ਸੋਚ ਬਹੁਤੇ ਥਾਵਾਂ 'ਤੇ ਤਾਂ ਪੰਜਵੇਂ ਥਾਂ 'ਤੇ ਚਲਿਆ ਗਿਆ ਅਕਾਲੀ ਦਲ, ਹੈ ਨਾ।
ਬਿਲਕੁਲ। ਹੂੰ ਬਿਲਕੁਲ।
ਫਿਰ ਉਹ ਮਤਲਬ ਇਸ ਗੱਲ 'ਤੇ ਸਿਰਫ ਮੋਦੀ ਦੇ ਖਾਤੇ 'ਚ ਗੱਲ ਪਾ ਕੇ ਨਹੀਂ ਸਮੇਟੀ ਜਾ ਸਕਦੀ, ਲੋਕਾਂ ਦੀ ਗੱਲ ਸੁਣਨੀ ਪਊ, ਕਰਨੀ ਪਊ ਜਾਂ ਰਿਪੋਰਟ ਲਾਗੂ ਕਰਨੀ ਪਊ।
ਹੂੰ
ਦੂਸਰੇ ਪਾਸੇ ਆਪਾਂ ਜਿਹੜੀ ਗੱਲ ਕਰਦੇ ਪਏ ਸੀਗੇ ਕਿ ਜਿਹੜੇ ਇਹ ਲੀਡਰ ਨੇ ਕੀ ਬਦਲ ਦੇ ਸਕਣਗੇ, ਕੀ ਲੋਕਾਂ ਨੂੰ ਪੰਥਕ ਏਜੰਡੇ 'ਤੇ ਜਾਂ ਪੰਜਾਬ ਦੇ ਮੁੱਦਿਆਂ 'ਤੇ ਮਤਲਬ ਇੱਕ ਰਣਨੀਤੀ ਦੇ ਸਕਣਗੇ?
ਜੀ ਹੂੰ ਹੂੰ
ਇਹ ਵਿਚਾਰਨ ਵਾਲੀਆਂ ਗੱਲਾਂ ਨੇ, ਕਿਉਂਕਿ ਪਹਿਲਾਂ ਕਈ ਵਾਰੀ ਇਕੱਠੇ ਹੋਏ ਨੇ ਜਾਂ ਵਿਰੋਧ 'ਚ ਵੀ ਉੱਠੇ ਨੇ ਪਰ ਬਦਲ ਨਹੀਂ ਦੇ ਸਕੇ।
ਹੂੰ
ਮਤਲਬ ਹੁਣ ਜਿਹੜੀ ਚਰਚਾ ਚੱਲ ਰਹੀ ਹੈ ਜਾਂ ਪਹਿਲੀਆਂ ਜਿਹੜੀਆਂ ਮੀਟਿੰਗਾਂ ਇਹਨਾਂ ਆਗੂਆਂ ਦੀਆਂ ਹੋਈਆਂ ਨੇ, ਉਹਦੇ ਬਾਰੇ ਵੀ ਜਿਹੜੀਆਂ ਅੰਦਰੋਂ ਸਰਗੋਸ਼ੀਆਂ ਬਾਹਰ ਆਈਆਂ ਨੇ, ਉਹ 'ਚ ਇਹੀ ਹੈ ਕਿ ਇਹਨਾਂ ਵੱਲੋਂ ਆਗੂਆਂ ਵੱਲੋਂ ਆਪਣੇ ਨਾਲ ਇੱਕ ਹੋਰ ਵੀ ਮਾਲਵੇ ਦਾ ਜਿਹੜਾ ਵੱਡਾ ਚਿਹਰਾ
ਜੀ ਹੂੰ
ਜਿਹਦੀ ਗੱਲ ਕਰ ਲਈਏ ਕਿ ਬਹੁਤੇ ਉਮੀਦਵਾਰਾਂ ਦੀਆਂ ਤਾਂ ਇਸ ਵਾਰ ਜ਼ਮਾਨਤਾਂ ਜ਼ਬਤ ਹੋਈਆਂ ਨੇ।
ਬਿਲਕੁਲ।
ਇੱਕ ਵੱਡਾ ਚਿਹਰਾ ਜਿਹੜਾ ਆਪਣੀ ਪੱਧਰ ਤੇ ਆਪਦੀ ਜ਼ਮਾਨਤ ਜ਼ਬਤ ਹੋਣ ਤੋਂ ਬਚਾ ਗਿਆ, ਉਹ ਵੀ ਕਹਿੰਦੇ ਇਸ ਇਹਨਾਂ ਆਗੂਆਂ ਦੇ ਸੰਪਰਕ 'ਚ ਹੈ।
ਹੂੰ ਹੂੰ
ਔਰ ਢੀਂਡਸਾ ਪਰਿਵਾਰ ਵੀ ਜਿਹੜਾ ਹੈਗਾ, ਭਾਵੇਂ ਸੁਖਦੇਵ ਸਿੰਘ ਢੀਂਡਸਾ ਤਾਂ ਵਡੇਰੀ ਉਮਰ ਹੋ ਗਈ ਹੈ,
ਜੀ,
ਪਰ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਨੇ ਉਹ ਜ਼ਰੂਰ ਇਸ ਮਤਲਬ ਇਹ ਸਰਗਰਮੀਆਂ 'ਚ ਸ਼ਾਮਲ ਨੇ, ਭਾਵੇਂ ਸਰਪ੍ਰਸਤੀ ਤਾਂ ਚਲੋ ਉਹਨਾਂ ਦੀ ਹੋਈ ਆ।
ਹੂੰ
ਪਰ ਇੱਕ ਗੱਲ ਇਹ ਵੀ ਦੇਖਣੀ ਪਊਗੀ, ਇਹ ਵੀ ਚਰਚਾਵਾਂ ਨੇ ਵੀ ਜਿਹੜੇ ਇਹ ਆਗੂ ਨੇ ਇਹਨਾਂ ਦੀਆਂ ਸੁਰਾਂ ਵੱਖ-ਵੱਖ ਹੀ ਰਹਿਣਗੀਆਂ ਜਾਂ ਇਹ ਕਿਸੇ ਨੂੰ ਆਪਣਾ ਲੀਡਰ ਵੀ ਬਣਾ ਕੇ ਚੱਲ ਸਕਣਗੇ?
ਹੂੰ ਬਿਲਕੁਲ, ਹੂੰ
ਕਿਉਂਕਿ ਜੇ ਤੁਸੀਂ ਕਿਸੇ ਉਹ 'ਤੇ ਲੜਨਾ, ਮੁੱਦਿਆਂ 'ਤੇ ਲੜਨਾ ਜਾਂ ਕਿਸੇ ਜਾਂ ਅਕਾਲੀ ਵਰਕਰਾਂ ਨੂੰ ਅਗਵਾਈ ਦੇਣੀ ਹੈ, ਤਾਂ ਉਹਨਾਂ ਨੂੰ ਇੱਕ ਚਿਹਰਾ ਤਾਂ ਦੇਣਾ ਪਊ ਨਾ ਜਿਹਦੀ ਅਗਵਾਈ 'ਚ ਸਾਰੀ ਜਿਹੜੀ ਰਣਨੀਤੀ ਬਣ ਸਕੇ।
ਹੂੰ ਬਿਲਕੁਲ, ਹੂੰ
ਉਹ ਉਸ ਉਸ ਗੱਲ 'ਤੇ ਵੀ, ਕਿਉਂਕਿ ਬਹੁਤੇ ਵਾਰੀ ਇਹ ਲੜਾਈ ਪੈ ਜਾਂਦੀ ਹੈ ਕਿ ਜਿਹੜੇ ਆਗੂ ਉੱਠਦੇ ਵੀ ਨੇ, ਉਹ ਕਹਿੰਦਾ ਹਮ ਹਮ ਹੈ, ਦੂਜਾ ਕਹਿੰਦਾ ਹਮ ਹਮ ਹੈ।
ਹੂੰ
ਮਤਲਬ ਇੱਕ ਇੱਕ ਆਗੂ ਨੂੰ ਅਗਵਾਈ ਤਾਂ ਕਰਨੀ ਪਊ ਜਾਂ ਆਗੂ ਤਾਂ ਮੰਨਣਾ ਪਊ ਨਾ।
ਵੀ ਚੱਲਣਾ ਇੱਕ ਪਟੜੀ ਤਾਂ ਇੱਕ ਇੰਜਨ ਵੀ ਲਾਣਾ ਪੈਣਾ ਫਿਰ।
ਹਾਂ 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 ਇਹ ਤਾਂ ਚੱਲਣਾ ਪਊਗਾ।
ਹੂੰ
ਭਾਵੇਂ ਜਿਹੜੇ ਬਾਦਲ ਸਾਹਿਬ ਸੁਖਬੀਰ ਬਾਦਲ ਦੇ ਸਿਆਸੀ ਸਲਾਹਕਾਰ ਰਹੇ ਆ ਚਰਨਜੀਤ ਸਿੰਘ, ਉਹਨਾਂ ਨੇ ਇਹ ਵੀ ਸਲਾਹ ਦਿੱਤੀ ਹੈ, ਉਹਨਾਂ ਨੇ ਵੀ ਕੱਲ੍ਹ ਮੇਰੇ ਖਿਆਲ ਇਹ ਸਲਾਹ ਦਿੱਤੀ ਹੈ ਵੀ ਪੰਜ ਪ੍ਰਧਾਨੀ ਦਾ ਜਿਹੜਾ ਅਕਾਲੀ ਦਲ 'ਚ ਕੋਰ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਪੰਜ ਪ੍ਰਧਾਨੀ ਦਾ ਜਿਹੜਾ ਸਿਧਾਂਤ ਅਪਣਾਇਆ ਜਾਵੇ।
ਹੂੰ
ਪਰ ਇਹ ਆਗੂਆਂ ਨੇ ਜਿਹੜੀਆਂ ਜਿਹੜੀ ਮੀਟਿੰਗਾਂ ਕੀਤੀਆਂ ਨੇ ਜਾਂ ਚੱਲ ਰਹੀਆਂ ਸਰਗਰਮੀਆਂ ਨੇ, ਭਾਵੇਂ ਅੱਜ ਮੈਂ ਮਨਪ੍ਰੀਤ ਸਿੰਘ ਇਯਾਲੀ ਨੂੰ ਉਹਨਾਂ ਨੂੰ ਵੀ ਸੰਪਰਕ ਕਰਨ ਦੀ ਕੋਸ਼ਿਸ਼ ਤਾਂ ਕੀਤੀ ਸੀ ਪਰ ਸੰਪਰਕ ਨਹੀਂ ਹੋ ਸਕਿਆ।
ਹੂੰ
ਪਹਿਲਾਂ ਜੇ ਗੱਲ ਕਰੀਏ ਤਾਂ ਉਹ ਬਹੁਤੇ ਵਾਰੀ ਇਹੀ ਕਹਿੰਦੇ ਨਜ਼ਰ ਆਇਆ ਜਾਂ ਸੁਣਿਆ ਕਿ ਨਹੀਂ, ਉਹ ਪਾਰਟੀ 'ਚ ਰਹਿ ਕੇ ਸਿਧਾਂਤ ਦੀ ਗੱਲ ਕਰਦੇ ਰਹਿਣਗੇ।
ਹੂੰ
ਪਰ ਜੋ ਹੁਣ ਹਾਲਾਤ ਬਣ ਗਏ ਆ ਜਾਂ ਲੋਕਾਂ ਅਕਾਲੀ ਵਰਕਰਾਂ 'ਚ ਵੀ ਇਹ ਗੱਲ ਉੱਠ ਖੜ੍ਹੀ ਹੈ ਜਾਂ ਅਕਾਲੀ ਵਰਕਰ ਇਹ ਕਹਿਣ ਵੀ ਲੱਗ ਗਏ ਆ ਵੀ ਜਾਂ ਤਾਂ ਅਗਵਾਈ ਦੇ ਕੇ ਅੱਗੇ ਹੋ ਕੇ ਚੱਲੋ, ਅਸੀਂ ਤੁਹਾਡੇ ਨਾਲ ਚੱਲੀਏ, ਜਾਂ ਫਿਰ ਪਾਸੇ ਹਟ ਜਾਓ, ਕਿਉਂਕਿ ਆਪਾਂ ਇਹ ਇਹ 'ਤੇ ਪਹਿਲਾਂ ਵੀ ਚਰਚਾ ਕਰ ਚੁੱਕੇ ਹਾਂ।
ਹੂੰ ਬਿਲਕੁਲ।
ਤੇ ਉਹਦੇ ਨਾਲ ਹੀ ਇੱਕ ਹੋਰ ਵੀ ਵੱਡੀ ਗੱਲ ਹੈ ਕਿ ਇਹਨਾਂ ਚੋਣਾਂ 'ਚ ਇੱਕ ਹੋਰ ਧੜਾ ਵੀ ਖੜ੍ਹਾ ਹੋਇਆ, ਪੰਥਕ ਧੜਾ ਧੜਾ।
ਹੂੰ ਜੀ
ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਜਾਂ ਭਾਈ ਸਰਬਜੀਤ ਸਿੰਘ ਜਿਹੜੇ ਖਾਲਸਾ ਜਿੱਤੇ ਇੱਥੋਂ ਫਰੀਦਕੋਟ ਤੋਂ, ਇਹ ਵੀ ਇੱਕ ਪੰਥਕ ਧੜਾ ਹੀ ਹੈ।
ਹੂੰ ਬਿਲਕੁਲ।
ਪੰਦਰਾਂ ਵਿਧਾਨ ਸਭਾ ਹਲਕਿਆਂ 'ਚ ਇਹਨਾਂ ਨੇ ਆਪਣੀ ਜਿੱਤ ਦਰਜ ਕੀਤੀ ਹੈ।
ਹੂੰ
ਇਹ ਇਹ ਇਨ ਇਹ ਕੀ ਰਣਨੀਤੀ ਅਪਣਾਉਂਦੇ ਆ?
ਹੂੰ
ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚੋਂ ਬਾਹਰ ਆ ਕੇ ਕੀ ਰਣਨੀਤੀ ਅਪਣਾਉਂਦੇ ਨੇ, ਕੀ ਪ੍ਰੋਗਰਾਮ ਦਿੰਦੇ ਨੇ, ਇਹ ਵੀ ਇੱਕ ਸੋਚਣ ਵਾਲੀ ਗੱਲ ਆ।
ਹੂੰ
ਭਾਵ ਤਿੰਨ ਜਾਂ ਇਹ ਇਹ ਜਿਹੜੀਆਂ ਧਿਰਾਂ ਨੇ, ਜਾਂ ਮਨਪ੍ਰੀਤ ਸਿੰਘ ਇਯਾਲੀ ਜਾਂ ਇਹ ਜਿਹੜੇ ਆਗੂ ਨੇ ਭਾਈ ਅੰਮ੍ਰਿਤਪਾਲ ਸਿੰਘ, ਕੀ ਇਹ ਇਕੱਠੇ ਵੀ ਹੋ ਸਕਦੇ ਨੇ?
ਜੀ ਹੂੰ ਹੂੰ
ਇਹ ਵੀ ਸਵਾਲ ਉੱਠਦੇ ਆ। ਜਾਂ ਇਕੱਠੇ ਵੀ ਕੋਈ ਪ੍ਰੋਗਰਾਮ ਦੇ ਸਕਦੇ ਨੇ? ਇਹ ਇਹ ਗਾਂਹ ਦੀਆਂ ਗੱਲਾਂ ਨੇ। ਪਰ ਇੱਕ ਗੱਲ ਜ਼ਰੂਰ ਹੈ ਜਿਹੜੀ ਤੁਸੀਂ ਨਵੀਂ ਗੱਲ ਕੀਤੀ ਹੈ ਕਿ ਨਵੀਂ ਜਾਣਕਾਰੀ ਆਪਣੇ ਕੋਲ, ਉਹ ਇਹੀ ਹੈ ਕਿ ਇਹ ਸਰਗਰਮੀਆਂ ਚੱਲ ਰਹੀਆਂ ਨੇ।
ਜੀ ਹੂੰ
ਜੇ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ ਤਾਂ ਉਹਦੇ ਬਰਾਬਰ ਜਿਹੜੇ ਇਹ ਆਗੂ ਨੇ
ਹੂੰ
ਜਿਹੜੇ ਉਸ ਮੀਟਿੰਗ 'ਚ ਨਹੀਂ ਗਏ, ਉਹ ਵੱਖਰੀਆਂ ਮੀਟਿੰਗਾਂ ਜ਼ਰੂਰ ਕਰ ਰਹੇ ਨੇ।
ਬਿਲਕੁਲ। ਤਾਂ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਸੰਕਟ ਮੰਡਰਾ ਰਿਹਾ ਇੱਕ ਹਿਸਾਬ ਦੇ।
ਸੰਕਟ ਤਾਂ ਹੈਗਾ ਹੀ ਆ ਨਾ, ਸੰਕਟ ਤਾਂ ਵੱਡਾ ਹੈਗਾ ਹੀ ਆ। ਵਿਰੋਧੀ ਧਿਰਾਂ ਲਈ ਵੀ ਇਹ ਕਹਿ ਲਓ ਖੁਸ਼ੀ ਦੀ ਵੀ ਗੱਲ ਹੈਗੀ ਆ, ਵਿਰੋਧੀ ਧਿਰਾਂ ਤਾਂ ਖੁਸ਼ ਨੇ।
ਹੂੰ
ਪਰ ਇਹ ਜਿਹੜੀ ਦੇਖੋ ਇੱਕ ਗੱਲ ਜ਼ਰੂਰ ਹੈ, ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਹੈ ਨਾ ਅਕਾਲੀ ਦਲ, ਇਹਨੂੰ ਲੈ ਕੇ ਪੰਜਾਬੀ ਚਿੰਤਤ ਵੀ ਹੈਗੇ ਨੇ ਜਿਹੜੇ ਜਿਹੜੀ ਥਾਂ ਤੇ ਆ ਖੜੀ ਹੈ, ਕਿਉਂਕਿ ਕੋਈ ਵੀ ਜਿਹੜੀ ਖੇਤਰੀ ਪਾਰਟੀ ਹੈ ਨਾ, ਜਿਸ ਤਰੀਕੇ ਨਾਲ ਉਹ ਆਪਣੀ ਸਟੇਟ ਦੇ ਜਾਂ ਆਪਣੀ ਸਟੇਟ ਦੇ ਲੋਕਾਂ ਦੇ ਮੁੱਦੇ ਉਠਾ ਸਕਦੀ ਹੈ, ਉਹ ਨੈਸ਼ਨਲ ਪਾਰਟੀਆਂ ਨਹੀਂ ਉਠਾ ਸਕਦੀਆਂ।
ਹੂੰ ਜੀ। ਹੂੰ ਬਿਲਕੁਲ।
ਜਾਂ ਅਕਾਲੀ ਦਲ ਦੇ ਇਤਿਹਾਸ ਤੇ ਝਾਤ ਮਾਰੀਏ ਤਾਂ ਅਕਾਲੀ ਦਲ ਦਾ ਜਿਹੜਾ ਬਹੁਤਾ ਲੰਬਾ ਪੈੜਾ, ਜੇ ਉੱਨੀ ਸੌ ਵੀਹ ਤੋਂ ਜਦੋਂ ਅਕਾਲੀ ਦਲ ਦਾ ਗਠਨ ਹੁੰਦਾ ਤਾਂ ਉਸ ਸਮੇਂ ਤੋਂ ਲੈ ਕੇ ਲਾ ਲਈਏ ਤਾਂ ਅਕਾਲੀ ਦਲ ਜਿਹੜਾ ਮੁੱਦਿਆਂ ਜਾਂ ਮਸਲਿਆਂ ਲਈ ਲੜਦਾ ਹੀ ਆਇਆ,
ਹੂੰ ਬਿਲਕੁਲ।
ਵੱਡਾ ਤਾਂ ਸੰਘਰਸ਼ ਹੀ ਕੀਤਾ ਨਾ।
ਹੂੰ
ਤੇ ਹੁਣ ਜਿਹੜੀ ਦੌੜ ਆ ਉਹ ਸਿਰਫ ਸੱਤਾ ਤੱਕ ਸੀਮਿਤ ਰਹਿ ਗਈ ਹੈ। ਮਤਲਬ ਕਹਿਣ ਦਾ ਵੀ ਅਕਾਲੀ ਦਲ ਦੇ ਅੱਜ ਦੀ ਡੇਟ 'ਚ ਇੱਕ, ਦੋ, ਤਿੰਨ ਧੜੇ ਵੀ ਦੇਖੇ ਜਾ ਸਕਦੇ।
ਹੂੰ
ਔਰ ਸੰਕਟ ਦੀ ਤੁਸੀਂ ਗੱਲ ਕੀਤੀ ਹੈ, ਸੰਕਟ ਤਾਂ ਵੱਡਾ ਹੈਗਾ ਹੀ ਹੈਗਾ।
ਜੀ।
ਮਤਲਬ ਆਉਣ ਵਾਲੇ ਦਿਨਾਂ 'ਚ ਇਹ ਜਿਹੜੇ ਸਾਈਡ ਤੇ ਆਗੂ ਇਕੱਠੇ ਹੋ ਰਹੇ ਨੇ, ਇਹ ਕੀ ਪ੍ਰੋਗਰਾਮ ਦਿੰਦੇ ਨੇ?
ਜੀ।
ਦੇਖੋ ਇੱਕ ਗੱਲ ਤਾਂ ਕਲੀਅਰ ਆ, ਜਾਂ ਹਾਲਾਤ ਇੱਦਾਂ ਦੇ ਆ ਵੀ ਸੁਖਬੀਰ ਸਿੰਘ ਬਾਦਲ ਤਾਂ ਖੁਦ ਪਾਸੇ ਹਟਣ ਲਈ ਤਿਆਰ ਹੈ ਨਹੀਂ।
ਹੂੰ ਹੂੰ
ਭਾਵੇਂ ਚਾਰ ਇਲੈਕਸ਼ਨਾਂ 'ਚ ਅਕਾਲੀ ਦਲ ਦੇ ਹਾਲਾਤ ਜਿਹੜੇ ਤੁਸੀਂ ਦੇਖਿਆ ਤਾਂ ਸਭ ਦੇ ਸਾਹਮਣੇ ਆ, ਜਾਂ ਕਹਿ ਲਓ ਦਸ ਸਾਲ ਹੋ ਗਏ ਪਾਰਟੀ ਨੂੰ ਮਤਲਬ ਨਿਘਾਰ ਹੀ ਆਇਆ।
ਜੀ ਜੀ। ਹੂੰ ਬਿਲਕੁਲ।
ਔਰ ਇਸ ਵਾਰ ਤਾਂ ਠੀਕ ਹੈ, ਚਲੋ ਉਹਨਾਂ ਨੇ ਆਪਣੀ ਇੱਕ ਸੀਟ ਬਚਾ ਲਈ ਹੈ, ਪਰ ਹਾਲਾਤ ਤਾਂ ਜਿਹੜੇ ਪੰਜਾਬ 'ਚ ਦਸ ਜਿਹੜੇ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋ ਜਾਣੀ, ਇਹ ਬੜਾ ਵੱਡਾ ਮੁੱਦਾ ਹੈ ਨਾ।
ਹੂੰ ਬਿਲਕੁਲ।
ਅਤੇ ਇਹ ਗੱਲ ਜ਼ਰੂਰ ਆ ਵੀ ਉਹ ਸੁਖਬੀਰ ਬਾਦਲ ਸਾਹਿਬ ਆਪ ਤਾਂ ਨਹੀਂ ਪਾਸੇ ਹਟਣ ਲਈ, ਜਾਂ ਨਾ ਹੀ ਉਹ ਪੰਥ ਹਿੱਤਾਂ ਲਈ ਕਹਿ ਲਓ, ਜਾਂ ਲੋਕ ਉਹਨੂੰ ਦੇਖ ਕੇ, ਜਾਂ ਝੁੰਦਾ ਕਮੇਟੀ ਦੀ ਰਿਪੋਰਟ ਜਿਹੜੀ ਪਾਰਟੀ ਵਰਕਰਾਂ ਨੇ ਮੰਗ ਕੀਤੀ ਹੈ ਕਿ ਲੀਡਰਸ਼ਿਪ ਬਦਲੀ ਜਾਵੇ, ਉਹ 'ਤੇ ਅਮਲ ਕਰਦਿਆਂ ਉਹ ਆਪ ਤਾਂ ਜਿਹੜਾ ਸਾਈਡ 'ਤੇ ਸ਼ਾਇਦ ਨਾ ਹੋਣ, ਜਿਸ ਤਰ੍ਹਾਂ ਦਾ ਉਹਨਾਂ ਨੇ ਕੱਲ੍ਹ ਕੋਰ ਕਮੇਟੀ ਦੀ ਮੀਟਿੰਗ 'ਚ ਇਸ਼ਾਰਾ ਕੀਤਾ ਜਾਂ ਆਪਦੇ ਸਾਥੀਆਂ ਤੋਂ ਇਸ਼ਾਰਾ ਕਰਵਾਇਆ ਵੀ ਇਹ ਜਿਹੜੀਆਂ ਧਿਰਾਂ ਗੱਲ ਕਰਦੀਆਂ ਨੇ ਝੁੰਦਾ ਕਮੇਟੀ ਦੀ, ਉਹ ਇਕੱਠੀਆਂ ਹੋ ਕੇ ਕੀ ਪ੍ਰੋਗਰਾਮ ਦਿੰਦੀਆਂ ਨੇ, ਜਾਂ ਜਿਹੜੀ ਅਗਲੀ ਮੀਟਿੰਗ ਆ ਜਿਹਦੇ ਬਾਰੇ ਆਪਾਂ ਨੂੰ ਪਤਾ ਲੱਗਿਆ ਵੀ ਮੀਟਿੰਗ ਹੋ ਰਹੀ ਹੈ, ਉਹ 'ਚ ਕੀ ਪ੍ਰੋਗਰਾਮ ਦਿੰਦੀਆਂ ਜਾਂ ਵੱਡਾ ਪ੍ਰੋਗਰਾਮ ਕੀ ਦਿੰਦੀਆਂ ਨੇ, ਕਿਸ ਤਰ੍ਹਾਂ ਵਰਕਰਾਂ ਨੂੰ ਇੱਕ ਪ੍ਰੋਗਰਾਮ ਦਿੰਦੀਆਂ ਨੇ, ਉਹ ਸਮਾਂ ਦੱਸੂਗਾ।
ਹੂੰ ਜੀ। ਹੂੰ
ਪਰ ਇਹ ਜ਼ਰੂਰ ਹੈ ਕਿ ਜਿਹੜੀ ਇਹ ਧਿਰਾਂ ਇਹ ਇਕੱਠੀਆਂ ਜਾਂ ਸਿਰ ਜ਼ਰੂਰ ਜੋੜ ਰਹੀਆਂ ਨੇ।
ਹੂੰ ਤਾਂ ਤੁਸੀਂ ਹੁਣੇ ਭਾਈ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਕੀਤਾ, ਤਾਂ ਮੈਂ ਪੁੱਛਦਾ ਕਿ ਉਹਨਾਂ ਦੀ ਰਿਹਾਈ ਦੇ ਲਈ ਕੋਈ ਨਵਾਂ ਅਪਡੇਟ ਹੈ?
ਦੇਖੋ, ਜਿਹੜਾ ਸੈਸ਼ਨ ਹੈ ਨਵੀਂ ਸਰਕਾਰ ਦਾ ਪਹਿਲਾ ਜਿਹੜਾ ਜਾਂ ਸਹੁੰ ਚੁੱਕ ਸਮਾਗਮ ਆ, ਉਹ ਚੌਵੀ ਨੂੰ ਹੈਗਾ।
ਜੀ।
ਔਰ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਗੱਲ ਕਰੀਏ ਤਾਂ ਉਹਨਾਂ ਲਈ ਜਿਹੜੀ ਕਾਨੂੰਨੀ ਚਾਰਾਜੋਈ ਆ ਉਹ ਤਾਂ ਚੱਲ ਹੀ ਰਹੀ ਹੈ।
ਹੂੰ
ਉਹਨਾਂ ਦੇ ਮਾਤਾ ਪਿਤਾ ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਜਾ ਕੇ ਮਿਲ ਕੇ ਆਏ ਨੇ ਔਰ ਉਹਨਾਂ ਨੇ ਆ ਕੇ ਪ੍ਰੈਸ ਕਾਨਫਰੰਸ 'ਚ ਵੀ ਸਾਰੀ ਜਿਹੜੀ ਜਾਣਕਾਰੀ ਦਿੱਤੀ ਹੈ।
ਜੀ,
ਔਰ ਜਿਹੜੀ ਨਵੀਂ ਅਪਡੇਟ ਕਹਿ ਰਹੇ ਹੋ ਤੁਸੀਂ, ਉਹ ਇਹ ਹੈ ਕਿ ਜਿਹੜੇ ਆਪਣੇ ਹੈਗੇ ਨੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਜਿਹੜੇ akali dal ਮਾਨ ਤੋਂ ਅਲੱਗ ਹੋ ਕੇ ਉਹਨਾਂ ਨੇ ਵੱਖਰਾ ਇੱਕ akali dal ਬਣਾਇਆ, ਉਹਨਾਂ ਦੀ ਅਗਵਾਈ 'ਚ ਇੱਕ ਗਿਆਰਾਂ ਮੈਂਬਰੀ ਵਫਦ ਆ ਜਿਹੜਾ, ਜਿਹ 'ਚ ਹੋਰ ਵੀ ਪੰਥਕ ਆਗੂ ਸ਼ਾਮਲ ਨੇ।
ਹੂੰ ਜੀ, ਹੂੰ
ਉਹਨਾਂ ਨੇ ਰਾਸ਼ਟਰਪਤੀ ਨੂੰ ਮਿਲ ਕੇ ਇੱਕ ਮੰਗ ਪੱਤਰ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਸਹੁੰ ਚੁੱਕ ਸਮਾਗਮ 'ਚ ਸ਼ਾਮਲ ਹੋਣ ਦੀ ਆਗਿਆ ਦਿੱਤੀ ਜਾਵੇ।
ਹੂੰ
ਉਹ ਲੋਕਾਂ ਦੇ ਚੁਣੇ ਨੁਮਾਇੰਦੇ ਨੇ, ਵੱਡੀ ਗਿਣਤੀ 'ਚ ਜਾਂ ਵੱਡੇ ਸਮਰਥਨ ਨਾਲ khadoor sahib ਹਲਕੇ ਤੋਂ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਔਰ ਉਹ ਲੋਕਾਂ ਦੇ ਨੁਮਾਇੰਦੇ ਨੇ, ਉਹਨਾਂ ਤੋਂ ਜਿਹੜਾ ਐਨ ਐਸ ਏ ਹੈਗਾ ਇਹ ਹਟਾਇਆ ਜਾਵੇ, ਇਹ ਵੀ ਉਹਨਾਂ ਨੇ ਮੰਗ ਕੀਤੀ ਹੈ ਕਿ ਉਹ ਨਜਾਇਜ਼ ਲਾਇਆ ਗਿਆ।
ਜੀ,
ਔਰ ਦੇਖੋ, ਇਹ ਗੱਲ ਤਾਂ ਕਲੀਅਰ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਤਾਂ ਆਉਣਗੇ ਹੀ।
ਹੂੰ
ਬਾਹਰ ਆ ਕੇ ਉਹ ਮਤਲਬ ਕਿੰਨੇ ਦਿਨ ਦੀ ਉਹਨਾਂ ਨੂੰ ਪਰੋਲ ਮਿਲਦੀ ਹੈ ਜਾਂ ਕਿੰਨੇ ਦਿਨ ਉਹ ਬਾਹਰ ਰਹਿੰਦੇ ਨੇ ਜਾਂ ਫੇਰ ਜੇਲ੍ਹ 'ਚ ਜਾਂਦੇ ਨੇ, ਇਹ ਤਾਂ ਜਿਹੜੀਆਂ ਕਾਨੂੰਨੀ ਪ੍ਰਕਿਰਿਆ ਨਾਲ ਜੁੜੀਆਂ ਹੋਈਆਂ ਹੈਗੀਆਂ ਨੇ ਖਬਰਾਂ ਨੇ, ਜਾਂ ਕਾਨੂੰਨੀ ਪ੍ਰਕਿਰਿਆ ਇਸ ਨੂੰ ਕਿਸ ਢੰਗ ਨਾਲ ਦੇਖਦੀ ਹੈ।
ਹੂੰ ਜੀ, ਜੀ,
ਪਰ ਇਹ ਜ਼ਰੂਰ ਹੈ ਕਿ ਜਿਹੜੀ ਨਵੀਂ ਅਪਡੇਟ ਇਹੀ ਹੈ ਕਿ ਉਹ ਵਫਦ ਜਿਹੜਾ ਰਾਸ਼ਟਰਪਤੀ ਨੂੰ ਮਿਲਿਆ ਜਾਂ ਉਹਨਾਂ ਦੇ ਵਕੀਲ ਨੇ ਜਿਹੜੇ, ਉਹ ਵੀ ਆਪਣੀ ਪੱਧਰ 'ਤੇ ਕਾਨੂੰਨੀ ਚਾਰਾਜੋਈ ਕਰਦੇ ਪਏ ਨੇ।
ਹੂੰ
ਭਾਈ ਅੰਮ੍ਰਿਤਪਾਲ ਸਿੰਘ ਇਹ ਤਾਂ ਪੱਕਾ ਹੈ ਕਿ ਉਹ ਸਹੁੰ ਚੁੱਕ ਸਮਾਗਮ 'ਚ ਤਾਂ ਜਾਣਗੇ, ਕਿਉਂਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ ਔਰ ਐਡੇ ਵੱਡੇ ਸਮਰਥਨ ਨਾਲ ਉਹਨਾਂ ਨੂੰ ਜਿਤਾਇਆ ਗਿਆ ਔਰ ਪੂਰੇ ਕਹਿ ਲਓ ਪੰਜਾਬ 'ਚ ਹੀ ਉਹਨਾਂ ਦੇ ਨਾਂ 'ਤੇ ਵੀ ਇੱਕ ਲਹਿਰ ਹੀ ਚੱਲੀ ਹੈ, ਹੋਰ ਹਲਕਿਆਂ 'ਚ ਵੀ ਉਹਨਾਂ ਦਾ ਪ੍ਰਭਾਵ ਦੇਖਿਆ ਗਿਆ ਹੈ ਨਾ।
ਜੀ, ਹੂੰ ਜੀ, ਹੂੰ
ਇਸ ਹਿਸਾਬ ਨਾਲ ਜਦੋਂ ਲੋਕ ਚਾਹੁੰਦੇ ਨੇ ਔਰ ਉਹ ਡੈਮੋਕ੍ਰੈਟਿਕ ਢੰਗ ਨਾਲ ਚੋਣ ਜਿੱਤੇ ਨੇ, ਫਿਰ ਇਸ ਢੰਗ ਨਾਲ ਉਹਨਾਂ ਨੂੰ ਉਹਨਾਂ ਦੀ ਰਿਹਾਈ ਤਾਂ ਬਣਦੀ ਹੋਈ ਹੈ ਔਰ ਉਹ ਸਹੁੰ ਚੁੱਕ ਸਮਾਗਮ 'ਚ ਜ਼ਰੂਰ ਜਾਣਗੇ।
ਹੂੰ ਹੂੰ
ਪਰ ਭਵਿੱਖ 'ਚ ਉਹਨਾਂ ਨੂੰ ਕਿੰਨਾ ਸਮਾਂ ਮਿਲਦਾ ਜਾਂ ਕਿੰਨਾ ਟਾਈਮ ਮਿਲਦਾ, ਉਹ ਸਮਾਂ ਦੱਸੂਗਾ ਜੀ।
ਤਾਂ ਅੱਗੇ ਗੱਲ ਕਰਦੇ ਹਾਂ ਵੀ ਕੱਲ੍ਹ ਆਪਾਂ ਖਾਸ ਤੌਰ ਤੇ ਨਸ਼ਿਆਂ ਦੇ ਮੁੱਦੇ ਤੇ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਨਸ਼ਾ ਕਿਵੇਂ ਵੱਧ ਰਿਹਾ ਵਾ, ਤਾਂ ਕਿ ਪੰਜਾਬ ਸਰਕਾਰ ਵੱਲੋਂ ਇਸ ਤੇ ਕੋਈ ਆਪਾਂ ਕਹੀਏ ਸਟੈਪ ਵੀ ਲਿਆ ਗਿਆ ਵਾ?
ਦੇਖੋ, ਇਹ ਤਾਂ ਹੈ ਕਿ ਲੋਕ ਸਭਾ ਚੋਣਾਂ 'ਚ ਵੀ ਅਤੇ ਲੋਕ ਸਭਾ ਚੋਣਾਂ ਤੋਂ ਬਾਅਦ ਵੀ, ਜਿਵੇਂ ਆਪਾਂ ਗੱਲ ਕੀਤੀ ਸੀ ਕਿ ਵਿਰੋਧੀ ਧਿਰਾਂ ਨੇ ਇਹ ਮੁੱਦਾ ਉਠਾਇਆ, ਜਾਂ ਜਿਹੜੀ aam aadmi party ਹੈ ਉਹਦੀ ਹਾਰ ਦੇ ਕੀ ਕੀ ਕਾਰਨ ਬਣੇ ਨੇ, ਇਹ ਮੰਥਨ ਜਿਹੜਾ ਹੋਇਆ ਉਹ 'ਚ ਇਹ ਵੀ ਆਇਆ ਕਿ ਸਰਕਾਰ ਪ੍ਰਭਾਵਸ਼ਾਲੀ ਢੰਗ ਨਾਲ ਨਸ਼ਿਆਂ ਦੇ ਖਿਲਾਫ ਮੁਹਿੰਮ ਨਹੀਂ ਚਲਾ ਸਕੀ।
ਹੂੰ ਹੂੰ ਹੂੰ
ਔਰ ਚੋਣਾਂ ਤੋਂ ਤੁਰੰਤ ਬਾਅਦ ਜਿਹੜੀ ਹੈ ਮੁੱਖ ਮੰਤਰੀ bhagwant mann ਨੇ ਜਿਹੜੇ ਜ਼ਿਲ੍ਹਾ ਪੁਲਿਸ ਮੁਖੀਆਂ ਦੀ ਜਿਹੜੀ ਹੈ ਮੀਟਿੰਗ ਵੀ ਕੀਤੀ ਹੈ, ਨਵੀਂ ਜਾਣਕਾਰੀ 'ਚ ਉਹਨਾਂ ਨੂੰ ਹਦਾਇਤਾਂ ਵੀ ਕੀਤੀਆਂ ਕਿ ਨਸ਼ੇ ਦੇ ਜਿਹੜੇ ਸਮਗਲਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਜਾਂ ਜਿਹੜਾ ਇਹ ਬਣਿਆ ਹੋਇਆ ਸਾਂਝ ਬਣੀ ਹੋਈ ਹੈ ਡਰੱਗ ਮਾਫੀਏ ਦੀ ਤੇ ਜਿਹੜੇ ਜਿਹੜੇ ਪੁਲਿਸ ਦੇ ਵੀ ਕੋਈ ਮੁਲਾਜ਼ਮ ਵਿੱਚ ਰਲੇ ਹੋਏ ਨੇ ਜਾਂ ਕੋਈ ਰਾਜਨੀਤਿਕ ਲੋਕ ਵੀ ਹੈਗੇ ਨੇ, ਉਹ ਜਿਹੜਾ ਉਹਨਾਂ ਦੀ ਜਿਹੜੀ ਇਹ ਤਿੱਕੜੀ ਹੈ ਤੋੜੀ ਜਾਵੇ।
ਜੀ ਹੂੰ ਜੀ।
ਔਰ ਉਸ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਵੱਖ-ਵੱਖ ਜ਼ਿਲ੍ਹਿਆਂ 'ਚ ਪੁਲਿਸ ਵੱਲੋਂ ਕਈ ਥਾਵਾਂ 'ਤੇ ਵੱਡੇ ਐਕਸ਼ਨ ਵੀ ਕੀਤੇ ਗਏ ਆ,
ਹੂੰ
ਮਤਲਬ ਵੱਡੀਆਂ ਟੀਮਾਂ ਲੈ ਕੇ, ਇੱਥੋਂ ਤੱਕ ਕਿ ਅਧਿਕਾਰੀ ਖੁਦ ਵੀ, ਐਸ ਐਸ ਪੀ ਲੈਵਲ ਦੇ ਅਧਿਕਾਰੀ ਜਾਂ ਐਸ ਪੀ ਲੈਵਲ ਦੇ ਅਧਿਕਾਰੀ, ਡੀ ਐਸ ਪੀ, ਇਹ ਅਧਿਕਾਰੀ ਖੁਦ ਵੀ ਗਏ ਆ ਟੀਮਾਂ 'ਚ।
ਜੀ।
ਔਰ ਕਈ ਜ਼ਿਲ੍ਹਿਆਂ 'ਚ ਵੱਡੀ ਪੱਧਰ 'ਤੇ ਜਿਹੜੇ ਮਾਮਲੇ ਵੀ ਦਰਜ ਹੋਏ ਨੇ, ਦੋਸ਼ੀ ਵੀ ਕਾਬੂ ਹੋਏ ਨੇ।
ਹੂੰ
ਜਿਵੇਂ ਮੋਗੇ ਜ਼ਿਲ੍ਹੇ ਦੀ ਕੋਈ ਆਪਾਂ ਕੱਲ੍ਹ ਦੇਖਦੇ ਪਏ ਸੀ ਰਿਪੋਰਟ, ਅੱਜ ਸੌਰੀ, ਉਹ 'ਚ ਆਇਆ ਕਿ ਗਿਆਰਾਂ ਕਿ ਬਾਰਾਂ ਮਾਮਲੇ ਦਰਜ ਹੋਏ ਆ, ਦੋਸ਼ੀ ਵੀ ਫੜੇ ਗਏ ਆ।
ਜੀ।
ਜਦੋਂ ਐਕਸ਼ਨ 'ਚ ਆ ਜਾਂਦੀ ਹੈ ਨਾ ਪੁਲਿਸ ਅਤੇ ਉੱਪਰੋਂ ਖੁੱਲ੍ਹ ਮਿਲ ਜਾਂਦੀ ਹੈ, ਸਰਕਾਰ ਹਦਾਇਤ ਕਰ ਦਿੰਦੀ ਹੈ, ਕਿਉਂਕਿ ਬਹੁਤੇ ਥਾਵਾਂ 'ਤੇ ਤਾਂ ਫਿਰ ਇਹ ਬਚਾ ਲੈਂਦੇ ਆ ਨਾ ਬਹੁਤੇ ਲੋਕ।
ਹੂੰ ਜੀ। ਹੂੰ
ਜਦੋਂ ਉੱਪਰੋਂ ਤਾਂ ਤੋਂ ਮਤਲਬ ਕਹਿ ਲਓ ਡੰਡਾ ਚੱਕਿਆ ਜਾਵੇ, ਫਿਰ ਥੱਲੜੇ ਜਿਹੜੇ ਲੀਡਰ ਛੋਟੇ ਛੋਟੇ ਹੁੰਦੇ ਨੇ ਇਹ ਵੀ ਸਮਝ ਜਾਂਦੇ ਆ ਵੀ ਜੇ ਹੁਣ ਸਪੋਰਟ ਕਰਾਂਗੇ ਤਾਂ ਸਮੱਸਿਆ ਖੜ੍ਹੀ ਹੋਊਗੀ।
ਜੀ ਐਕਸ਼ਨ 'ਚ ਆ ਜਾਂਦੇ। ਹੂੰ ਹੂੰ
ਅਤੇ ਇਹ ਜ਼ਰੂਰ ਹੈ ਕਿ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਤਾਂ ਚੱਲੀ ਹੈ, ਪਰ ਇਹ ਜੇ ਲਗਾਤਾਰਤਾ ਇਹ 'ਚ ਬਣੀ ਰਹੇ, ਕਿਉਂਕਿ ਜ਼ਰੂਰੀ ਹੈ ਲਗਾਤਾਰ ਚੱਲੇ।
ਹੂੰ
ਇੱਕ ਵਾਰੀ ਛਾਪਾ ਮਾਰ ਲਿਆ ਜਾਂ ਬਹੁਤੇ ਥਾਵਾਂ ਤੋਂ ਲਾਹਣ ਫੜ ਲਿਆ, ਸ਼ਰਾਬ ਉਹ ਦੇਸੀ ਦਾ ਬਣਾਉਂਦਿਆਂ ਦਾ, ਹੈ ਨਾ, ਇਹ ਵੱਡੀ ਗੱਲ ਹੁੰਦੀ ਹੈ ਜੇ ਇੰਨੇ ਲੀਟਰ ਲਾਹਣ ਫੜ ਲਿਆ, ਉਹਨੂੰ ਮਤਲਬ ਜਾਂ ਮਿਲੀ ਲੀਟਰ 'ਚ ਬਣਾ ਕੇ ਉਹਨੂੰ ਬਹੁਤ ਵੱਡੀ ਕਾਰਵਾਈ ਦਿਖਾਉਣ ਲਈ ਪੁਲਿਸ ਅਧਿਕਾਰੀ ਕਈ ਥਾਵਾਂ 'ਤੇ ਕੰਮ ਕਰਦੇ ਆ।
ਹੂੰ ਹੂੰ
ਪਰ ਉਹ ਜਿਹੜਾ ਇਹ 'ਚ ਲਗਾਤਾਰਤਾ ਬਣਾਈ ਰੱਖੀ ਜਾਵੇ, ਜਿਹੜੇ ਜਿਹੜੇ ਅਸਲ ਰੂਪ 'ਚ ਜਿਹੜੇ ਮਾਫੀਆ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ।
ਜੀ।
ਕਈ ਵਾਰੀ ਇਹ ਹੁੰਦਾ ਵੀ ਥੋੜ੍ਹੀ ਪੁੜੀ ਜਾਂ ਛੋਟੀ ਇੱਕ ਬੋਤਲ ਜਾਂ ਦੋ ਬੋਤਲ ਵਾਲਿਆਂ ਨੂੰ ਲਪੇਟ ਦਿੱਤਾ ਜਾਂਦਾ, ਜਿਹੜਾ ਵੱਡਾ ਵੱਡੇ ਮਾਫੀਆ ਹੁੰਦਾ ਉਹਨੂੰ ਛੱਡ ਦਿੱਤਾ ਜਾਂਦਾ।
ਹੂੰ ਵੱਡੇ ਟਰੱਕ ਜਾਂਦੇ ਆ ਫਿਰ।
ਹਾਂ, ਉਹ ਉਹ ਕਾਰਵਾਈ ਇੱਕ ਮਤਲਬ ਫੋਰਮੈਲਿਟੀ ਪੂਰੀ ਕਰ ਦਿੱਤੀ ਜਾਂਦੀ ਹੈ।
ਹੂੰ
ਪਰ ਜੇ ਸਰਕਾਰ ਜਾਂ ਪੁਲਿਸ ਵਿਭਾਗ ਵਾਕਈ ਨਸ਼ਿਆਂ ਨੂੰ ਹਟਾਉਣਾ ਚਾਹੁੰਦਾ ਜਾਂ ਨਸ਼ਿਆਂ ਦੇ ਧੰਦੇ ਨੂੰ ਬੰਦ ਕਰਨਾ ਚਾਹੁੰਦਾ, ਤਾਂ ਪ੍ਰਭਾਵਸ਼ਾਲੀ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਹੈ ਅਤੇ ਜਿਹੜੀ ਇਹ ਸ਼ੁਰੂਆਤ ਹੋਈ ਹੈ ਇਹ 'ਚ ਲਗਾਤਾਰਤਾ ਬਣੀ ਰਹਿਣੀ ਚਾਹੀਦੀ ਹੈ।
ਜੀ ਹੂੰ
ਲਗਾਤਾਰ ਇਹ ਕਾਰਵਾਈ ਚੱਲੂਗੀ ਤਾਂ ਜਿਹੜਾ ਇਹਦੇ ਨਤੀਜੇ ਸਾਹਮਣੇ ਆਉਣਗੇ। ਇਹ ਜ਼ਰੂਰ ਹੈ ਕਿ ਇਹ ਮੁੱਦਾ ਉੱਠਣ ਤੋਂ ਬਾਅਦ, ਚੋਣਾਂ 'ਚ ਇਹ ਮੁੱਦੇ ਦੀ ਚਰਚਾ ਹੋਣ ਤੋਂ ਬਾਅਦ ਸਰਕਾਰ ਜਾਂ ਪੁਲਿਸ ਵਿਭਾਗ ਜਿਹੜਾ ਹਰਕਤ 'ਚ ਜ਼ਰੂਰ ਆਇਆ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਤੁਹਾਡੇ ਨਾਲ ਫੇਰ ਜੁੜਾਂਗੇ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।